ਲੱਖਾਂ ਪਠਾਂ ਵੇਚਦੇ ਇੰਨਾ ਦਾ ਖਪਾ ਹੀ ਨਹੀਂ ਕਦੇ ਮੈਂ। ਹੋਰ ਕਿਸੇ ਚੀਜ਼ ਦੀ ਨੌਲੇਜ ਆ ਬਾਈ, ਰਾਤ ਨੂੰ ਬਾਰਾਂ ਇੱਕ ਵਜੇ ਤੱਕ ਉਦਾਂ ਵੀ ਫੋਨ ਆਉਂਦੇ ਰਹਿੰਦੇ ਭੈਣ ਭਾਈਆਂ ਦੇ, ਲਾ ਲਿਆ ਕਰੋ, ਕੋਈ ਦਿੱਕਤ ਨਹੀਂ ਬਾਈ। ਜਿਹੜਾ ਮਰਜ਼ੀ ਚਾਹੇ ਮੈਂ ਤੋਂ ਮਾਲ ਨਾ ਵੀ ਲਓ ਤਾਂ ਵੀ ਮੈਨੂੰ ਬੱਕਰੀ ਨੂੰ ਕੋਈ ਢਿੱਲ ਮੱਠਾ ਜਦੋਂ ਮਰਜ਼ੀ ਮੋਸਟ welcome ਆ ਯਾਰ, ਚੌਵੀ ਘੰਟੇ ਮੇਰਾ ਫੋਨ ਖੁੱਲ੍ਹਾ ਹੁੰਦਾ।
ਹੋਰ ਕੀ ਆ?
ਆ ਨਿੱਕੀ ਵਾ ਪੱਠ ਆ ਦੱਸੀ ਮੜੀਆਂ ਜੀ।
ਉਹ ਯਾਰ ਨਿੱਕੀਆਂ ਨੇ, ਹੋਰ ਕੀ ਯਾਰ, ਹੁਣ ਪੈਸੇ ਤੇ ਤੈਨੂੰ ਦੇਣ ਡਏ ਅਸੀਂ ਕਿਹੜੇ ਦੱਸ ਤੂੰ।
ਉਹ ਮੈਂ ਕਦੋਂ ਕਿਹਾ ਵੀ ਤੂੰ ਮੈਨੂੰ ਫ੍ਰੀ ਲੈ ਕੇ ਜਾ ਰਿਹਾ ਹੈ?
ਓ ਯਾਰ ਗਾ ਫੜਾ ਨਾ ਯਾਰ, ਓਏ ਇੰਨੀ ਵੀਡੀਓ ਚੱਲਣ ਡਈ ਆ, ਕੀ ਕੀ ਅਗਲੇ ਆਖਣਗੇ ਵੀ ਬੰਦੇ ਯਾਰ।
ਉਹ ਵੀਡੀਓ
ਉਹ ਫੜਾ ਨਾ, ਓਏ ਫੜਾ ਯਾਰ, ਮੈਂ ਧੱਕੇ ਨਾਲ ਲੈ ਜੂ ਲੈ ਜੂ ਫੜ ਯਾਰ ਗਾ ਆ ਫੜਾ ਯਾਰ, ਉਹ ਵੀ ਅੱਜ ਲੜਾਈ ਕਰਨੀ ਕੋਈ ਕਰ
ਇਹਦਾ ਬਾਈ, ਇਹ ਤਾਂ ਸੋਸ਼ਲ ਮੀਡੀਆ ਜੁੱਗਾ, ਇਹ ਨਹੀਂ ਪਤਾ ਲੱਗਦਾ, ਇਹ ਤਾਂ ਇਹ ਤਾਂ ਆਪਣਾ
ਚੱਲ ਆ ਫੜਾ ਦੇ
ਕਰ ਲਾਂਗੇ।
ਲੈ ਫੜ, ਸੋਸ਼ਲ
ਕਾਲੀ ਕੋਈ ਗੱਲ।
ਇਹ ਇਹ ਨਹੀਂ ਇਹ ਨਹੀਂ ਹੋਣੀ, ਉਹ ਦੇ।
ਮੀਡੀਆ ਜੋਗਾ ਇਹੀ ਹੋਣੀ ਆ ਭਰਾ ਮੇਰਿਆ।
ਉਹ ਨਹੀਂ ਫਿਰ ਯਾਰ, ਫਿਰ ਲਾਲ ਦੇ ਜਾਂ ਉਹ ਜਾਂ ਲਾਲ
ਇਹਦੇ ਨਾਲੋਂ
ਲੈ ਉਹ ਕਾਲੀ ਫੜਾ ਦੇ ਯਾਰ।
ਉਹ ਕਿਵੇਂ ਫੜਾਦਾ ਯਾਰ, ਤੁਹਾਨੂੰ ਪਤਾ ਨਹੀਂ, ਵਾਸਤਾ ਨਹੀਂ ਐ ਨਹੀਂ ਫੜਾਦਾ
ਲੈ ਉਹ ਕਾਹਦੀ ਇਹ ਛੋਟੀਆਂ ਕਾਲੀਆਂ ਯਾਰ, ਕੀ ਕਰਨਾ ਯਾਰ,
ਹੋਰ ਦੋ ਹਜ਼ਾਰ ਲੈ ਲਈ ਯਾਰ, ਕੋਈ ਗੱਲ ਨਹੀਂ ਯਾਰ, ਦੋ
ਹੈ।
ਫੜਾ ਦੇਗਾ।
ਹਜ਼ਾਰ ਹੋਰ ਲੈ ਦੇ ਯਾਰ।
ਲੈ ਕਿਤੇ ਹੋਰ ਲੈ ਲਈ ਚਾਰ ਹਜ਼ਾਰ,
ਓਏ ਫੜਾ, ਉਹ ਫੜਾ ਦੇ ਯਾਰ, ਉਹ ਫੜਾ ਦੇ ਕਾਲੀ ਯਾਰ।
ਫੜਾ ਦੇ, ਚਲੋ ਫੜਾ ਦੇ, ਲੈ ਲਈ ਦੋ ਹਜ਼ਾਰ ਕੋਈ ਨੀ ਯਾਰ, ਤੂੰ ਇਹਦੇ ਯਾਰ ਦੇ ਲੈ ਯਾਰ, ਉਹ ਪੱਟ ਯਾਰ ਆਹ ਰੱਖ ਲੈ ਯਾਰ, ਦੋ ਦੋ ਹਜ਼ਾਰ ਹੋਰ ਲੈ ਲਈ ਯਾਰ।
ਕਿੰਨੇ ਬੰਦੇ ਆਖਣਗੇ ਵੀ ਯਾਰ ਤੂੰ ਭਲਵਾਨ ਬੰਦਾ ਆ ਕਿ ਮਾੜਾ ਮੋਟਾ ਸਾਡਾ ਵੀ ਯਾਰ ਸਾਢੇ ਸੌ ਗਿਆ ਫੜਾ ਦੇਗਾ, ਗਰੀਬ ਬੰਦੇ ਆ ਕਿ
ਇਹਦਾ ਯਾਰ ਦੇ ਲੈ ਪੱਟ ਜਾ।
ਦੋ ਹਜ਼ਾਰ ਰੁਪਈਆ ਲੱਗੂਗਾ। ਲੈ ਫੜ ਫੜ
ਯਾਰ ਦੋ ਹਜ਼ਾਰ ਹੋਰ ਲੈ, ਉਹ ਦੇ ਦੇ ਬਸ।
ਉਹ ਨਹੀਂ, ਦੋ ਹਜ਼ਾਰ ਕਿਹੜਾ ਹੋਰ ਦੇਣਾ, ਦੋ ਹਜ਼ਾਰ ਰੁਪਇਆ ਐਵੇਂ ਦੱਸਦੇ ਸਾਢੇ ਸੈਂਤੀ ਤੈਨੂੰ ਦਿੱਤਾ ਨਾ।
ਆਹ ਦੇ ਭਾਈ ਕਹੀ ਜਾਂਦਾ, ਕਹਿੰਦਾ ਉਹ ਪਾ ਕੇ ਅਗਲੇ ਦੀ ਰੂਹ ਆ, ਤੂੰ ਦੋ ਹਜ਼ਾਰ ਹੋਰ ਲੈ ਲੈ।
ਲੈ, ਜੇ ਤਾਂ ਭਰਾ ਤੈਨੂੰ ਪੁੱਗਦੀ ਆ ਤਾਂ ਫੜ ਲਾ, ਦੇਖ ਚੱਲਦੀ ਆ ਵੀਡੀਓ, ਜੇ ਤਾਂ ਤੈਨੂੰ ਪੁੱਗਦੀ ਆ।
ਆਹ ਵੀਡੀਓ ਚੱਲਦੀ ਹੈ ਨਾ।
ਹਾਂ
ਨਹੀਂ, ਬੇਇੱਜ਼ਤੀ ਦਾ ਕੰਮ ਆ ਫਿਰ।
ਪੰਜ ਸੌ ਅਠੱਤਰ, ਉਹ ਭਰਾ ਅਠੱਤੀ ਸੌ, ਉਹ ਅਠੱਤੀ ਹਜ਼ਾਰ, ਅਠੱਤੀ ਹਜ਼ਾਰ ਹੋ ਗਿਆ ਜੀ।
ਜੇ ਤਾਂ ਉਹ ਪੰਜ ਪੰਜ ਸੌ ਵਾਲਾ ਮਸਲਾ ਨਹੀਂ, ਪੰਜ ਪੰਜ ਉਹ ਸੱਤੀ ਠੁੱਤੀ ਵਾਲਾ ਨਹੀਂ, ਰੁਪਈਆ ਦੋ ਹਜ਼ਾਰ ਲੱਗੂ।
ਨਾ ਉਹ ਯਾਰ, ਨਾ ਨਾ, ਉਹ ਯਾਰ ਤੂੰ ਅਠੱਤੀ ਤੋਂ
ਚੰਗੀਆਂ ਲੱਗਦੀਆਂ ਪੱਠਾਂ ਫੜ ਲਾ, ਨਹੀਂ ਚੰਗੀਆਂ ਲੱਗਦੀਆਂ ਨਾ ਫੜ।
ਪੱਟ ਵੀ ਛਾਂਟ ਕੇ ਪਾ ਦੇ।
ਪਰ ਛਾਂਟ ਕੇ
ਮੈਂ ਅਠੱਤੀ ਤੋਂ
ਦੋ ਹਜ਼ਾਰ ਦੇ
ਪੱਠਾਂ ਵੀ ਸਾਰੀ ਚੰਗੀਆਂ।
ਨਹੀਂ ਛਾੜ ਕੇ ਫਿਰ ਉਹ ਦੇ ਤਿੰਨ ਦਈਆਂ ਦੇ ਦੇ, ਆ ਛੱਡ ਦਿੰਦੇ ਆ, ਆ ਦੋ ਛੱਡ ਦਿੰਦੇ ਆ, ਉਹ ਦੋ ਦੇ ਦੇ ਉਹ ਜਿਹੜੀਆਂ।
ਇੱਕ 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 ਮਿੰਟ ਮਾੜੀ, ਇੱਕ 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 ਮਿੰਟ ਮਾੜਾ ਜਿਹਾ ਇੱਧਰ ਧਿਆਨ ਮਾਰੀ।
ਉਹ ਓਏ ਇਹਨਾਂ ਨੂੰ ਮੈਂ ਕੀ ਕਰਾਂ ਯਾਰ, ਕੰਨ ਦੇ
ਲੈ
ਕਿੰਨੇ
ਨਾਲ ਲੱਗੇ ਹੋਏ, ਸਾਡੇ ਕੰਨ ਨਾਲ ਲੱਗੇ ਨੇ ਬੱਕਰੀਆਂ।
ਫਿਰ ਬੱਕਰੀਆਂ ਵਾਲੇ ਯਾਰ ਸਾਰੇ ਬੰਦੇ ਬੱਕਰੀਆਂ ਵਾਲੇ ਇਤਨੇ ਇੱਥੇ
ਓਏ ਚੱਕਣ ਘੋੜੀਆਂ ਏ।
ਕਿੰਨੇ ਲਵਾਈ ਆ ਮੇਜਰਾ?
ਉਹ ਤਿੰਨ ਤਿੰਨ ਤੈਨੂੰ ਆਖਿਆ, ਉਹ ਤੂੰ ਵੱਡੀਆਂ ਆਖਿਆ, ਤੂੰ ਨਿੱਕੀਆਂ ਹੁਣ ਦੇ ਦੇਗਾ।
ਮੈਂ ਤਾਂ ਫੇਰ ਵੀ ਨਹੀਂ, ਫੇਰ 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 ਵੀ ਤੇਰੀ ਮੈਂ ਤਾਂ ਮੋੜੀ।
ਉਹ ਓਏ ਯਾਰ, ਯਾਰ ਕੀ ਕਰਨਾ, ਪਾਣੀ ਪਿਓ ਘੁੱਟ ਕੀ ਮੈਂ ਫੜਾ ਯਾਰ ਗਾ ਫੜਾ ਆ, ਹੋਰ ਫੜਾ ਯਾਰ ਹਜ਼ਾਰ ਰੁਪਈਆ।
ਲੈ ਫੜ ਪਾਣੀ ਦਾ ਘੁੱਟ ਛੱਡ, ਤੈਨੂੰ ਨਾਲੇ ਪਾਣੀ ਪਿਲਾ ਓਏ। ਪਾਣੀ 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 ਵਾਲਾ ਛੱਡ ਪਾਣੀ ਦਾ ਤੈਨੂੰ।
ਆ ਬੱਤੀ ਬੱਤੀ ਤੇ ਪੰਜ
ਉਹ ਬੱਤੀ ਤੇ ਕਿੱਥੇ ਸੱਤੀ ਆ
ਸੈਂਤੀ ਆ, ਗਿਣ ਲਾ, ਤੈਨੂੰ ਮੈਨੂੰ ਯਾਦ ਆ, ਤੂੰ ਰੋਜ਼
ਮੈਨੂੰ ਨਹੀਂ, ਤੂੰ ਤਾਂ ਮੈਨੂੰ ਹੀ ਪਾਗਲ ਬਣਾਦਾ। ਇੰਨਾ ਇੰਨੀਆਂ ਤਾਂ ਮੈਂ ਲੱਖਾਂ ਬੜਾ ਵੇਚਦਾ, ਇੰਨਾ ਤਾਂ ਖਪਾ ਹੀ ਨਹੀਂ ਕਦੇ ਮੈਂ।
ਤੂੰ ਹੁਣ ਅੜੀ ਜਾਂਦਾ ਤੇ ਫਿਰ ਅੜਨਾ ਨਹੀਂ ਨਾ ਚਾਹੀਦਾ ਇੰਨਾ ਵੀ ਗੱਲ ਤੇ ਤੂੰ ਕਰ ਲਈ ਆ, ਹੁਣ ਤਾਂ ਦੇਗਾ।
ਨਹੀਂ, ਗੱਲ ਕਿਹੜੀਆਂ ਦੀ ਹੋਈ ਫਿਰ ਤੈਨੂੰ?
ਉਹ ਗੱਲ ਲਾਲ ਦੀਆਂ ਦਿੰਦਾ ਨਾ, ਵੱਡੀਆਂ ਹੁਣ ਨਹੀਂ ਦੇਣੀਆਂ, ਮੈਂ ਨਿੱਕੀਆਂ ਦੇ ਦੇ। ਹੁਣ ਹੋਰ ਦੱਸ ਕੀ ਕਰਾਂ, ਇਹ ਨਿੱਕੀਆਂ ਨਿੱਕੀਆਂ ਬੱਕਰੀਆਂ ਨੇ, ਜਾ ਕੇ ਵੰਡ ਵੁੰਡ ਪਾਵਾਂਗੇ ਤੇ ਫੇਰ ਹੀ ਸੈੱਟ ਹੋਣੀਆਂ ਨੇ।
ਪੱਠਾਂ ਬਈ ਇਹ ਤਾਂ ਬਣਨੀਆਂ
ਓਏ ਬਹੁ ਪੱਠਾਂ ਦੇ ਪੈਸੇ ਦੇਣ ਡਏ ਆ। ਹੋਰ ਉੱਥੇ
ਚੰਗੀਆਂ ਨੇ।
ਕਿੱਥੇ ਗਿਆ ਬਾਊ ਜੀ? ਆ ਤੇ ਫੜਾ ਪੈਸੇ ਕੋਲ ਹੀ।
ਕਿੱਥੇ ਮੁੱਲਾਪੁਰ ਗਾਂ ਜਾਣਾ ਮੋਗੇ।
ਮੋਗੇ ਜਾਣਾ ਉਹ ਬੱਬੀ, ਫਿਰ ਤੈਨੂੰ ਪਤਾ ਹੀ ਆ।
ਚਾਹ ਪਾਣੀ ਕਹਿੰਦਾ ਪਿਆਉਣਾ।
ਸੈਂਤੀ ਹੈ, ਹੋਰ ਦੇ ਦੇ ਯਾਰ ਹਜ਼ਾਰ।
ਸੁਣਦਾ ਹੈ ਨਹੀਂ।
ਉਹ ਯਾਰ ਫਿਰ ਏਦਾਂ ਇੰਨੇ ਬੰਦਿਆਂ ਦੇ ਕੋਈ ਮਾੜੀ ਮੋਟੀ ਕਰਿਆ ਕਰ ਯਾਰ।
ਉਹ ਬੜੇ ਭਾਈ ਹੁਣ ਕਾਹਨੂੰ ਕਾਹਨੂੰ ਨਹੀਂ ਕਾਹਨੂੰ ਪਾਉਣਾ
ਉਹ ਵੇਖ ਆਹ ਹੈਂ ਆਹ
ਜਾਂ ਲਿਖਾਈ ਤੂੰ ਕਰਾ ਲਈ ਜਾਂ ਹਜ਼ਾਰ ਦੇ ਦੇ, ਜਾਂ ਤੇਰੇ ਨਾਲ ਵੀ ਕੋਈ ਚੱਕਰ ਵਾਲੀ ਗੱਲ ਨਹੀਂ।
ਉਹ ਯਾਰ ਲਿਖਾਈ, ਉਹ ਲਿਖਾਈ ਮੈਂ
ਠੀਕ ਆ
ਇਹ ਤੇਰੀ ਨਹੀਂ, ਦੇਖ ਮੈਂ ਸਾਰੇ ਸੁਣਦੇ ਆ ਲਿਖਾਈ, ਜੇ ਤਾਂ ਛੇ ਸੌ ਰੁਪਏ ਪਿੱਛੇ ਛੱਡ ਕੇ ਜਾਣੀਆਂ ਤਾਂ ਛੱਡ ਜਾ, ਜੇ ਲੈ ਕੇ ਜਾਣੀਆਂ ਤਾਂ ਲੈ ਜਾ, ਤਾਂ ਵੀ ਕੋਈ ਵੱਡੀ
ਕਾਹਦੀ ਕਰਾਉਣੀ? ਲਿਖਾਈ ਤੂੰ ਆਪਣੀ ਕਰਾ ਲਈ। ਉਹ ਲਿਖਾਈ ਕੋ
ਉਹ ਬਾਈ ਮੇਰੀਆਂ ਮੰਨ ਲਾ ਗੱਲ।
ਗੱਲ ਨਹੀਂ ਆ।
ਨਹੀਂ, ਤੂੰ ਇਹ ਆਪਣੀ ਲਿਖਾਈ ਕਰ ਲੇਗਾ, ਮੈਂ ਆਪਣੀ ਕਰਾ ਲਾਂਗਾ।
ਇਹ ਉਹ ਵੀ ਮੈਂ ਕਹਿੰਦਾ ਮੇਰੀਆਂ ਇਹ ਬੰਦਾ
ਹਾਂ ਛੇ ਸੌ
ਆਹ ਉਹਦੇ ਵੱਡੀਆਂ ਛਾਤੀਆਂ ਨੇ, ਵੱਡੀਆਂ
ਹਾਂ, ਲਿਖਾਈ ਕਰਾ ਦੇ ਯਾਰ।
ਉਹ ਯਾਰ ਗੱਲ ਵੱਡੀਆਂ ਦੀ ਨਹੀਂ ਸੋਹਣੇ ਭਾਈ, ਪੰਜ ਤੋਂ ਤਿੰਨ ਤੇ ਆ ਗਏ ਹੋ, ਇਹ ਵੀ ਦੇਖ ਤੂੰ।
ਛਾਤੀਆਂ ਨਿੱਕੀ। ਉਹ ਹੱਥ ਪੰਜ ਹੀ ਲੈਣੇ, ਤੂੰ ਦਿੱਤੀਆਂ ਹੀ ਨਹੀਂ ਆ, ਤੂੰ ਕਦੇ ਦਿੱਤੀਆਂ ਨਹੀਂ।
ਹੈ ਦੋ ਤਾਂ ਉਹੀ ਆ, ਦੋ ਤਾਂ ਪੱਠੇ ਹੀ ਉਹ ਆ, ਦੋ ਹੀ ਪੱਠਾਂ ਦਾ, ਦੋ ਤਾਂ ਉਹੀ ਆ ਸੋਹਣੇ ਭਾਈ।
ਇੱਕੋ ਹੀ ਇੱਕੋ ਹੀ ਓਏ ਕੀ ਆ ਉਹ?
ਇੱਕ ਇੱਕ ਕਿਉਂ ਆ ਯਾਰ? ਇੱਕ ਤਾਂ ਆਹੀ ਆ ਡੱਬੀ, ਇੱਕ ਉਹ ਕਾਲੀ ਤਾਂ ਆ ਦੇਖ, ਇੱਕ ਆ ਕਾਲੀ, ਇਹ ਵੀ ਉਹੀ ਆ, ਡੱਬੀ ਵੀ ਉਹੀ ਆ, ਸਾਰਾ ਕੁਝ ਉਹੀ ਆ।
ਓਏ ਆਪਣੀ ਲਿਖਾਈ ਕਰਾ ਲੇਗਾ, ਮੈਂ ਆਪਣੀ ਕਰਾ ਲਈ ਯਾਰ। ਨਾ ਹਜ਼ਾਰ ਰੁਪਈਆ ਹੋਰ ਹਜ਼ਾਰ ਰੁਪਈਆ ਦੇ ਕੱਢ। ਓਏ ਇੰਨੇ ਬੰਦੇ ਡੇ ਆਖਣ ਯਾਰ ਕੋਈ ਆ ਉਹ ਪਹਿਲਾਂ ਯਾਰ ਲੈ ਗੱਲ ਤੇਰੇ ਕੋਲ ਗਾਂ ਹੀ ਮਾਲ ਖੜਨਾ
ਓਏ ਆਖਣ ਡੇ ਕੋਈ ਮਾੜਾ ਵੀ ਕਹਿ ਦੇ ਫਿਰ,
ਹੁਣ ਨਾ ਪੱਠਾ ਛੱਡ, ਹੁਣ ਨਾ ਜਮੀ ਵੀ ਛੱਡ ਪੱਠਾਂ ਤੂੰ।
ਆ। ਤੇਰੀ ਵੀਡੀਓ ਵੇਖ ਵੇਖ ਕੇ ਤੇ ਸਾਨੂੰ ਸ਼ਦਾਈ ਹੋ ਗਏ ਆ।
ਚੱਲ ਲਿਖਾਈ ਕਰਾ ਲਾ।
ਸਾਰੀ ਤੇਰੀ ਵੀਡੀਓ ਵੇਂਦੇ ਰਹਿੰਦੇ ਆ, ਤੂੰ ਯਾਰ ਏਦਾਂ ਉਹ ਵੇਖਣੀ ਚਾਹੀਦੀ ਆ ਵਾ ਵੀ ਆਂਦਾ ਵੇਖਿਆ ਕਰੋ, ਨਾਲੇ ਆਂਦਾ ਵੇਖਿਆ ਨਾ ਕਰੋ।
ਉਹ ਚੱਲ ਵੀਡੀਓ ਨਾ ਵੇਖਿਆ ਕਰੋ, ਨਾ ਵੇਖਿਆ ਕਰੋ ਮੇਰੀ ਵੀਡੀਓ। ਵੇਖਣੀ ਵੇਖੋਗੇ ਜੇ
ਫੜ ਯਾਰ ਕੱਢ।
ਤੂੰ ਵੀ ਯਾਰ ਆਪਦੇ ਵੀਡੀਓ ਦਿਖਾਈ ਦੇ ਯਾਰ, ਪੈਸੇ ਲੈ ਲੈ
ਤਾਂ ਹੀ ਤੇ ਆਉਣਗੇ, ਵੇਖਾਂਗੇ।
ਤੇ ਤੂੰ ਵੇਖਣ ਤਾਂ ਹੀ ਆਉਂਦੇ। ਮੈਂ ਵਿੱਚ ਨੂੰ ਮਿਲ ਕੇ ਤੁੰਗਾ ਵਾਲੀ ਮੰਡੀ ਪਿਛਲੇ ਵੀਰਵਾਰ ਨਾ ਮੈਂ ਵੀਰ ਆਇਆ ਕਿ ਨਹੀਂ?
ਤੂੰ ਵੀਡੀਓ ਦੇਖਿਆ ਨਾ ਪੰਜ ਸੌ,
ਆਂਦਾ ਨਹੀਂ ਯਾਰ ਆਇਆ।
ਮੈਂ ਨਹੀਂ ਗਿਆ
ਆਹ ਤੇ ਮੈਂ ਫਿਰ ਮੇਰੇ ਕੋਲ ਮਿਲਣ ਗਿਆ ਉੱਥੇ ਤੈਨੂੰ ਸਪੈਸ਼ਲ।
ਬਾ ਵੀਡੀਓ ਦੇਖਣ ਦਾ ਪੰਜ ਸੌ।
ਚੱਲ ਫੜ ਯਾਰ,
ਵੀਡੀਓ ਦੇਖਣ ਦਾ ਪੰਜ ਸੌ, ਉਹ ਸਹੀ ਆ ਫਿਰ।
ਫੜ ਯਾਰ ਕੱਢ।
ਉਧਰ ਨੂੰ ਤਾਂ ਕਹਦੇ ਹੁਣ
ਚੰਗਾ ਜੀ, ਧੰਨਵਾਦ ਭਾਜੀ ਤੁਹਾਡਾ।
ਹਾਂ
ਤੁਸੀਂ ਵੀ ਜ਼ੋਰ ਬੜਾ ਲਾਇਆ ਤੇ ਸਾਡਾ ਵੀ ਜ਼ੋਰ ਲੱਗ ਗਿਆ।
ਨਾਲੇ ਕਹਿੰਦਾ ਵੀਡੀਓ ਦੇਖਣ ਬੰਦਾ ਧੱਕੇ ਨਾਲ ਪੱਠਾ ਲੈ ਗਿਆ ਏ।
ਇਹ ਵੀਡੀਓ ਆ ਬੱਕਰੀਆਂ ਤੂੰ ਕਿਸੇ ਨੂੰ ਦੇਣੀਆਂ ਵਿੱਚੋਂ।
ਹੈ ਬਈ ਇਹ ਬੰਦਾ ਪਿਆਰ ਨਾਲ ਪੱਠਾ ਲੈ ਗਿਆ ਤੂੰ ਇਹਨੂੰ।
ਹਾਂ।
ਪਿਆਰ ਨਾਲੇ ਲੈ ਗਏ। ਨਹੀਂ ਨਹੀਂ ਮੇਰੇ ਖਾੜੇ ਚੋਂ ਪੱਟ ਨਿਕਲਦੀ।
ਜੇ ਉਹਦੇ ਨਾਲ ਤੇ ਉਹ ਆ ਤਾਂ ਹੀ ਉਹ ਬੰਦਾ ਕਹਿੰਦਾ ਲੈਣੀਆਂ ਵੀ ਤੇਰੇ ਤੋਂ ਪਹਿਲਾਂ ਲੱਭਿਆ, ਤੈਨੂੰ ਲੱਭ- ਪਹਿਲਾਂ ਕਹਿੰਦਾ ਲੱਭਿਆ ਸੀ।
ਉਹ ਲੈ ਵੀ ਤਾਂ ਹੀ ਕਢਵਾ ਦੇ ਕਾਲੇ ਓਏ। ਨਹੀਂ
ਆਹ ਤੇ ਗੁਰੂਆ ਤੇ ਵੇਖਿਆ ਮੈਂ YouTube ਤੇ ਵੇਖ ਲਿਆ, ਮੈਂ ਕਿਹਾ ਬਾਈ
ਮੰਡੀ 'ਚ ਬਾਈ ਪੱਠਾ ਮੇਰੇ ਖਾੜੇ ਚੋਂ ਮੈਂ ਨਹੀਂ ਦੇ ਕੇ, ਮੈਂ ਤਾਂ ਘਰੋਂ ਹੀ ਜ਼ਿਆਦਾ ਆਪਣਾ ਮਾਲ ਚੱਲੀ ਜਾਂਦਾ।
ਮੇਜਰਾ, ਨੰਬਰ ਬੋਲ ਦੀ ਆਪਦਾ ਬਾਈ।
ਇਹ ਬੰਦਾ ਧੱਕੇ ਨਾਲ ਫੜ ਫੜ
ਉਹ ਧੱਕੇ ਨਾਲ ਜੇ ਫਿਰ ਮਾਂ ਨਾ ਤਾਂ ਹੀ ਲੈ ਗਿਆ।
ਨੰਬਰ ਬਾਈ ਅਠਾਨਵੇਂ ਸੱਤ ਅਠਾਹਠ ਬਾਈ ਪੈਂਹਠ ਤਿੰਨ ਚਾਲੀ, ਅਠਾਨਵੇਂ ਸੱਤ ਅਠਾਹਠ ਬਾਈ ਪੈਂਹਠ ਤਿੰਨ ਚਾਲੀ ਬਾਈ।
ਇੱਕ ਵਾਰੀ ਫੇਰ ਬੋਲ। ਤੇਰੇ ਫਾਰਮ ਦਾ ਕੀ ਨਾਮ ਆ? ਸਾਰੀ ਲੋਕੇਸ਼ਨ ਦੱਸ ਦੇ।
ਫਾਰਮ ਦਾ ਸੋਹੀ ਗੋਟ ਫਾਰਮ ਬਾਈ।
ਓਕੇ, ਕੀ ਕੀ ਲੋਕੇਸ਼ਨ ਆ ਉੱਥੇ?
ਲੋਕੇਸ਼ਨ ਬਾਈ ਧੂਰੀ ਤੋਂ ਦਸ ਕਿਲੋਮੀਟਰ, ਮਲੇਰਕੋਟਲੇ ਤੋਂ ਪੱਚੀ ਕਿਲੋਮੀਟਰ, ਨਾਭਾ ਰੋਡ ਦੇ ਉੱਤੇ ਬਾਈ ਆਪਣਾ ਫਾਰਮ ਆ।
ਹਾਂਜੀ। ਅੱਛਾ, ਠੀਕ ਹੈ ਜੀ।
ਹਾਂ, ਪਿੰਡ ਆਪਣਾ ਘਨਾਰਗੜ੍ਹ ਸਰਨਾ ਵੀਰੇ।
ਠੀਕ ਹੈ, ਜਿਹੜੇ ਵੀ ਵੀਰ ਨੇ ਲੈਣੀ ਆ ਤਾਂ ਉੱਥੋਂ ਖਰੀਦ ਸਕਦਾ ਕੋਈ ਵੀ ਜਾਨਵਰ।
ਹਾਂ ਵੀਰੇ, ਮੋਸਟ welcome, ਜਦੋਂ ਮਰਜ਼ੀ ਆਓ। ਆਪਣੇ ਕੋਲੇ ਚਾਲੀ ਤੋਂ ਪੰਜਾਹ ਪੱਠਾਂ ਹਮੇਸ਼ਾ ਹੀ ਆਪਣੇ ਫਾਰਮ ਤੇ ਹੁੰਦੀ ਆ।
ਅੱਛਾ ਜੀ। ਸਾਰਾ ਬੀਟਲ ਦੇ ਕੰਮ ਕਰਦੇ ਆ?
ਆ ਜਾ ਹੁਣ ਉੱਥੇ ਤੇ ਬੰਦਾ ਘੱਲ ਦੇ
ਬੀਟਲ ਤੇ ਕੰਮ ਆ ਬਾਈ, ਬੀਟਲ ਤੇ, ਬੀਟਲ ਤੇ ਆਪਣਾ
ਠੀਕ ਹੈ।
ਹੈਂ ਬਾਈ,
ਬੀਟਲ ਤੇ ਹੀ ਆ ਕੰਮ ਮੋਸਟਲੀ।
ਠੀਕ ਹੈ।
ਆਪਾਂ ਬਰੀਡ ਤੇ ਕੰਮ ਆ ਆਪਣਾ,
ਘੱਲ ਬੰਦਾ ਉੱਥੇ ਆਪਣੀ ਲਿਖਾਈ।
ਓਕੇ।
ਬਰੀਡ ਦੇ ਵਿੱਚ। ਮੈਂ ਇੱਕ ਗੱਲ ਕਹਿਣਾ ਹੁੰਦਾ ਬਾਈ, ਮੈਂ ਇਹ ਨਹੀਂ ਕਹਿੰਦਾ ਵੀ ਮੈਥੋਂ ਹੀ ਲਓ, ਮੈਂ ਕਹਿੰਦਾ ਲਓ ਜੀ ਤੋਂ ਮਰਜ਼ੀ, ਪਰ ਬਰੀਡ ਤੇ।
ਹੂੰ। ਹਾਂ।
ਜਿਹੜਾ ਆਉਣ ਵਾਲਾ ਸਮਾਂ ਬਾਈ ਇਹ ਦੇਸੀ ਬੱਕਰੀਆਂ ਦਾ ਤਾਂ ਖਤਮ ਹੀ ਹੋ ਗਿਆ ਹੁਣ। ਕਿਉਂ ਕੰਪੀਟੀਸ਼ਨ ਹੋਣ ਲੱਗ ਗਏ, ਮੇਲੇ ਹੋਣ ਲੱਗ ਗਏ ਆ।
ਹੂੰ। ਹੂੰ।
ਹੁਣ ਥੋੜੇ ਟਾਈਮ 'ਚ ਦੁੱਧ ਚਵਾਈ ਆ, ਦੁੱਧ ਉਹ ਫਿਰ ਜਿਹੜੀ ਬਰੀਡ ਆ ਬਾਈ, ਉਹਨਾਂ ਨੇ ਦੁੱਧ ਕੱਢਣਾ।
ਆਹੋ, ਇੱਥੇ ਬਾਬੇ ਹੈਗੀ ਆ। ਉਹ ਨਹੀਂ ਕਰਨਾ, ਸਹੀ ਗੱਲ ਆ।
ਮਾੜੀ ਦੇਸੀ ਬੱਕਰੀ ਬਾਈ ਥੋੜੀ ਦੁੱਧ ਕੱਢੂਗੀ। ਹੁਣ ਮੇਰੀ ਗੱਲ ਸੁਣੋ, ਆਪਣਾ ਪੱਠਾ ਲੈਂਦੇ ਆ, ਜਦੋਂ ਪੈਸੇ ਲਾਉਂਦੇ ਆ ਬਾਈ, ਇੱਕ ਵਾਰੀ ਉਹਨੇ ਸੂਪੀ ਬੱਚੇ ਬੱਚੇ ਦੇਤੇ, ਪੱਠਾਂ ਤਾਂ ਉਦਾਂ ਹੀ ਫ੍ਰੀ ਹੋ ਗਈਆਂ।
ਹੂੰ।
ਹੁਣ ਇੰਡੀਆ ਦਾ ਮੇਲਾ ਹੋਇਆ ਸੀ, ਆਪਣੇ ਤਿੰਨ ਬੱਚੇ ਪਾਏ ਸੀ, ਆਪਣੇ ਤਿੰਨੇ ਚੈਂਪੀਅਨ ਸੀ।
ਤਿੰਨੇ ਹੀ।
ਹਾਂ, ਤਿੰਨ ਬੱਚੇ ਪਾਏ ਸੀ, ਤਿੰਨੇ ਚੈਂਪੀਅਨ ਹੋਏ ਨੇ।
ਉਹ ਅਸੀਂ ਜਾਣਾ ਬਾਈ ਨਾ ਕਿਸੇ
ਗੱਲ ਇਹ ਨਹੀਂ ਬਾਈ, ਬਰੀਡ ਤੇ ਕੰਮ ਕਰੋ। ਕੋਈ ਵੀ ਮੇਰਾ ਭੈਣ ਭਾਈ ਆ, ਬਰੀਡ ਤੇ ਕੰਮ ਕਰਕੇ ਕਾਮਯਾਬ ਹੋਵੋਗੇ।
ਹੂੰ।
ਇਹ ਨਾ ਦੇਖੋ ਵੀ ਆਪਾਂ ਨੂੰ ਪੱਠ ਮਿਲਦੀ ਆ, ਕੋਈ ਸਸਤੀ ਮਿਲਦੀ ਆ, ਸਸਤੀ ਦੇ ਚੱਕਰਾਂ 'ਚ ਨਾ ਪਾਓ। ਜਿੱਥੇ ਪੰਦਰਾਂ ਲੈਣੀਆਂ ਦਸ ਲੈ ਲਓ, ਦਸ ਲੈਣੀਆਂ ਪੰਜ ਲੈ ਲਓ, ਪਰ ਲਓ ਬਰੀਡ।
ਹਾਂ, ਬਰੀਡ ਤੇ ਕੰਮ ਕਰਨਾ ਚਾਹੀਦਾ ਵਾ।
ਬਾਈ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਚੱਲ ਬੱਕਰੀ ਆਪਣੇ ਕੋਲੇ ਚੰਗੀ ਆ, ਆਪਣੇ 'ਚ ਸਮਤਾ ਨਹੀਂ ਬਰੀਡਰ ਤੇ ਪੈਸੇ ਲਾਉਣ ਦੀ, ਬਰੀਡਰ ਦੀ ਫੀਸ ਦੇ ਕੇ ਆਪਾਂ ਕਿਸੇ ਤੋਂ ਕ੍ਰਾਸ ਕਰਾ ਲਓ। ਆਉਣ ਵਾਲੇ ਸਮੇਂ 'ਚ ਤਾਂ ਆਪਣੇ ਕੋਲੇ ਚੰਗੇ ਬੱਚੇ ਹੋ ਜਾਣਗੇ ਨਾ।
ਹਾਂ।
ਜੇ ਬੱਕਰੀ ਉਹ ਦੇਸੀ ਲੈ ਲਈ, ਉਹ ਬਰੀਡ ਆਪਾਂ ਕਿੱਥੋਂ ਤਿਆਰ ਕਰਾਂਗੇ?
ਹੂੰ।
ਆਪਾਂ ਨਹੀਂ ਕਰ ਸਕਦੇ।
ਸਹੀ ਗੱਲ ਆ।
ਬਰੀਡ ਤੇ ਕੰਮ ਕਰੋ ਸਾਰੇ। ਮੇਰੇ ਭੈਣ ਭਾਈਆਂ ਨੂੰ ਇਹੀ ਹੱਥ ਬੰਨ੍ਹ ਕੇ ਅਪੀਲ ਆ। ਹੋਰ ਕਿਸੇ ਚੀਜ਼ ਦੀ ਨੌਲੇਜ ਆ ਬਾਈ, ਰਾਤ ਨੂੰ ਬਾਰਾਂ ਇੱਕ ਵਜੇ ਤੱਕ ਉਦਾਂ ਵੀ ਫੋਨ ਆਉਂਦੀ ਰਹਿੰਦੇ ਭੈਣ ਭਾਈਆਂ ਦੇ, ਲਾ ਲਿਆ ਕਰੋ, ਕੋਈ ਦਿੱਕਤ ਨਹੀਂ ਬਾਈ।
ਅੱਛਾ, ਜਿਹੜਾ ਮਰਜ਼ੀ ਸੰਪਰਕ ਕਰ ਸਕਦਾ ਕੋਈ ਵੀ।
ਜਿਹੜਾ ਮਰਜ਼ੀ, ਚਾਹੇ ਮੈਂ ਤੋਂ ਮਾਲ ਨਾ ਵੀ ਲਓ ਤਾਂ ਵੀ ਮੈਨੂੰ ਬੱਕਰੀ ਨੂੰ ਕੋਈ ਢਿੱਲ ਮੱਠਾ ਜਦੋਂ ਮਰਜ਼ੀ ਮੋਸਟ welcome ਆ ਯਾਰ, ਚੌਵੀ ਘੰਟੇ ਮੇਰਾ ਫੋਨ ਖੁੱਲ੍ਹਾ ਹੁੰਦਾ,
ਹਾਂ ਹਾਂ, ਠੀਕ ਹੈ। ਲੈ ਮਿੱਤਰੋ, ਬਾਈ ਦੀ ਵਧੀਆ ਲੱਗੀ ਗੱਲ ਆਪਾਂ ਨੂੰ, ਤੇ ਜਿਹੜੇ ਭਰਾ ਦਾ ਕੋਈ ਪਸ਼ੂ ਹੋ ਜੇ ਐ ਤੇ ਬਾਈ ਨਾਲ ਸੰਪਰਕ ਕਰ ਲਿਆ ਕਰੋ ਤੇ ਬਾਈ ਤੋਂ ਜਾਣਕਾਰੀ ਲੈ ਲਿਆ ਕਰੋ, ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਭਰਾ ਦਾ ਫਾਇਦਾ ਹੋ ਸਕੇ, ਹਨਾ।
ਕੋਈ ਦਿੱਕਤ ਨਹੀਂ। ਜਾਂ ਮਾੜਾ ਜਿਹਾ ਜਾ ਕਾਕੇ, ਬਾਈ ਲਿਖਾਈ ਦੇ ਦੇਣਗੇ ਉੱਥੇ ਕਿਰਾਇਆ ਜਾ ਨਾਲ।
ਤੇ ਧੰਨਵਾਦ।